ਇਹ ਹੀਰਾ ਤਰਾਸ਼ਿਆ ਗਿਆ ਹੈ ਉਸ ਮਾਲਕ ਵੱਲੋਂ, ਉਸ ਪਰਮੇਸ਼ਰ ਵੱਲੋਂ। ਇਸ ਮਾਤ ਪਿਤਾ ਦੀ, ਇਸ ਪਰਿਵਾਰ ਦੀ, ਉਸ ਬੱਚੇ ਦੇ ਉੱਤੇ ਪੂਰੇ ਆਸ਼ੀਰਵਾਦਾਂ ਦੇ ਨਾਲ ਦੁਆਵਾਂ ਸਨ। ਇਸੇ ਕਰਕੇ ਇਹ ਦੁਨੀਆ ਦੀ ਨਜ਼ਰ ਵਿੱਚ ਆਇਆ ਤੇ ਅੱਜ ਪੰਜਾਬੀ ਦਾ ਸੁਪਰਸਟਾਰ ਬਣ ਕੇ ਗਿਆ, ਗਾਇਕੀ ਦਾ ਸੁਪਰਸਟਾਰ। ਸੋ ਮੈਂ ਉਸ ਗੁਰੂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬਹੁਤੇ ਸ਼ਬਦ ਬੋਲ ਨਹੀਂ ਸਕਦੇ, ਕਿਉਂਕਿ ਅਸੀਂ ਉਸ ਦੇ ਜਦੋਂ ਬੋਲਦੇ ਹਾਂ ਕੁਝ ਕੂੜ ਕਬਾੜ ਵੀ ਤੋਲ ਜਾਂਦੇ ਹਾਂ। ਸਾਫ਼ ਸੁੱਚੀ ਥਾਂ ਤੇ, ਕਿਉਂਕਿ ਇਸ ਤੋਂ ਵਧੀਆ ਪਵਿੱਤਰ ਥਾਂ ਕੋਈ ਨਹੀਂ ਹੈ, ਉਹਦੀ ਛਾਂ ਥੱਲੇ ਬੈਠ ਕੇ ਕੁਝ ਹੋਰ ਬੋਲਣਾ ਬੜਾ ਔਖਾ ਹੈ। ਇੱਕ ਇੱਕ ਸ਼ਬਦ ਤੋਲ ਮੋਲ ਕੇ ਬੋਲਣਾ ਪੈਂਦਾ, ਡਰ ਕੇ ਬੋਲਣਾ ਪੈਂਦਾ, ਲੱਤਾਂ ਕੰਬਣ ਲੱਗ ਜਾਂਦੀਆਂ। ਸਿਰ ਤੇ ਨੱਚਦੇ ਆ, ਗਾਉਂਦੇ ਆ, ਬੇਪਰਵਾਹ ਹੋ ਕੇ ਗਾਉਂਦੇ ਆ। ਮਗਰ ਇਹਨਾਂ ਦੇ ਸਾਹਮਣੇ ਆਵਾਜ਼ ਨਿਕਲਦੀ ਨਹੀਂ, ਬੋਲ ਥੁੜਕਣ ਲੱਗ ਜਾਂਦੇ ਨੇ, ਅਟਕਣ ਲੱਗ ਜਾਂਦੇ ਨੇ। ਪਰ ਮੈਂ ਧੰਨ ਹੈ ਉਸ ਮਾਂ ਦੇ ਜਿਹਨੇ ਲਾਲ ਜੰਮਿਆ, ਉਹਨੂੰ ਤਰਬੀਅਤ ਦਿੱਤੀ ਐਸੀ।